Aam Aadmi Party ਨੇ ਪੰਜਾਬ ਦੀਆਂ 13 ਸੀਟਾਂ ਤੋਂ ਉਤਾਰੇ ਆਪਣੇ 13 ਉਮੀਦਵਾਰਾਂ ਨੂੰ ਲੋਕਾਂ ਦੇ ਰੂਬਰੂ ਕਰਨ ਦਾ ਨਵਾਂ ਤਰੀਕਾ ਲੱਭਿਆ। ਚੰਡੀਗੜ੍ਹ ਨੇੜੇ ਇਹ ਸਾਰੇ ਉਮੀਦਵਾਰ ਸੱਦ ਕੇ ਪਾਰਟੀ ਅਹੁਦੇਦਾਰਾਂ ਅਤੇ ਵਰਕਰਾਂ ਸਾਹਮਣੇ ਲਿਆਂਦੇ ਗਏ। ਇੱਥੋਂ ਹੀ ਵਰਕਰਾਂ ਅਤੇ ਲੋਕਾਂ ਨੂੰ ਆਪਣਾ ਸੁਨੇਹਾ ਦਿੱਤਾ ਗਿਆ। ਇਸ ਸਮੇਂ ਪੂਰੇ ਆਤਮ ਵਿਸ਼ਵਾਸ ਨਾਲ 13-0 ਨਾਲ ਜਿੱਤਣ ਦੀ ਗੱਲ ਦੁਹਰਾਈ ਗਈ, ਬਿਲਕੁਲ ਉਵੇਂ ਹੀ ਜਿਵੇਂ ਐਨਡੀਏ ਦੀ ਅਗਵਾਈ ਕਰਦੀ ਭਾਰਤੀ ਜਨਤਾ ਪਾਰਟੀ ਅਬ ਕੀ ਬਾਰ 400 ਪਾਰ ਦਾ ਨਾਅਰਾ ਦੇ ਰਹੀ ਹੈ। ਪਰ ਦੋਹਾਂ ਨੂੰ ਹੀ ਪਤਾ ਹੈ ਕਿ ਇਹ ਸੰਭਵ ਨਹੀਂ, ਪਰ ਵਰਕਰਾਂ ਵਿੱਚ ਜੋਸ਼ ਭਰਨ ਅਤੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ ਅਜਿਹਾ ਕੀਤਾ ਜਾਂਦਾ ਹੈ। ਅਸਾਮ ਅਤੇ ਗੁਜਰਾਤ ਦੇ ਚੋਣ ਦੌਰੇ ਤੋਂ ਪਰਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਸਮਾਗਮ ਵਿੱਚ ਪਹੁੰਚੇ ਹੋਏ ਸਨ। ਉਹਨਾਂ 13-0 ਵਾਲਾ ਨਾਅਰਾ ਫੇਰ ਲਾਇਆ ਅਤੇ ਮੌਜੂਦ ਪਾਰਟੀ ਵਰਕਰਾਂ ਵਿੱਚ ਜੋਸ਼ ਭਰਨ ਦਾ ਯਤਨ ਕੀਤਾ।
ਪੰਜਾਬ ਬਣੂਗਾ ਹੀਰੋ ਐਸ ਵਾਰ, ਪੰਜਾਬ ਬਣੂਗਾ ਹੀਰੋ ਐਸ ਵਾਰ। 13-0 ਹੋਊਗਾ। 10 ਸਾਡੇ ਰਾਜ ਸਭਾ 'ਚ ਹੈਗੇ ਨੇ, 23 ਕੁਰੂਕਸ਼ੇਤਰਾ ਵਾਲਾ, 24, 4 ਦਿੱਲੀ ਤੋਂ ਆ ਰਹੇ ਨੇ, 28। ਜਦੋਂ 28 30 ਹੋ ਗਏ ਨਾ ਉੱਥੇ ਆਮ ਆਦਮੀ ਜਦੋਂ 28 30 ਹੋ ਗਏ, ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰਾਂਗੇ। 1 ਰੁਪਈਆ ਵੀ ਫਿਰ ਪੰਜਾਬ ਦਾ ਰੋਕ ਕੇ ਦਿਖਾਉਣ।
ਆਮ ਆਦਮੀ ਪਾਰਟੀ ਨੇ ਇਸ ਸਮਾਗਮ ਵਿੱਚ ਲੋਕ ਸਭਾ ਲਈ ਟਿਕਟਾਂ ਲੈਣ ਵਾਲੇ ਉਮੀਦਵਾਰਾਂ ਨੂੰ ਇੱਕ ਇੱਕ ਕਰਕੇ ਵਲੰਟੀਅਰਾਂ ਅਤੇ ਇਕੱਠ ਦੇ ਰੂਬਰੂ ਕੀਤਾ। ਆਪ ਨੇ ਆਪਣੇ 5 ਮੰਤਰੀ ਅਤੇ 3 ਵਿਧਾਇਕ ਚੋਣ ਮੈਦਾਨ ਵਿੱਚ ਉਤਾਰੇ ਨੇ। ਇਸ ਤੋਂ ਇਲਾਵਾ 3 ਦੂਜੀਆਂ ਪਾਰਟੀਆਂ ਦੇ ਆਗੂਆਂ ਅਤੇ ਇੱਕ ਕਲਾਕਾਰ ਨੂੰ ਟਿਕਟ ਦਿੱਤੀ ਹੈ। ਸਿਰਫ ਸ੍ਰੀ ਅਨੰਦਪੁਰ ਸਾਹਿਬ ਤੋਂ ਉਤਾਰੇ ਪਾਰਟੀ ਬੁਲਾਰੇ ਮਾਲਵਿੰਦਰ ਸਿੰਘ ਕੰਗ ਹੀ ਪਾਰਟੀ ਵਿੱਚੋਂ ਨੇ, ਪਰ ਇਹ ਗੱਲ ਵੱਖਰੀ ਹੈ ਕਿ ਉਹ ਵੀ ਪਹਿਲਾਂ ਕਿਸੇ ਹੋਰ ਪਾਰਟੀ ਵਿੱਚ ਹੁੰਦੇ ਸਨ। ਔਰਤਾਂ ਆਬਾਦੀ ਦਾ ਅੱਧ ਹੋਣ ਅਤੇ ਪਾਰਟੀ ਵਿੱਚ ਕਈ ਮਹਿਲਾ ਆਗੂ ਹੋਣ ਦੇ ਬਾਵਜੂਦ ਆਮ ਆਦਮੀ ਪਾਰਟੀ ਨੇ ਇੱਕ ਵੀ ਮਹਿਲਾ ਉਮੀਦਵਾਰ ਨੂੰ ਟਿਕਟ ਨਹੀਂ ਦਿੱਤੀ। ਜ਼ਿਆਦਾ ਸੀਰੀਅਸ ਹੋਣ ਦੀ ਲੋੜ ਨਹੀਂ, ਤੁਸੀਂ ਹਰ ਗੱਲ ਤੇ ਸੀਰੀਅਸ ਹੋ ਜਾਂਦੇ ਹੋ। ਹਰ ਗੱਲ ਨੂੰ ਗੰਭੀਰਤਾ ਨਾਲ ਨਾ ਲਿਆ ਕਰੋ। ਲਓ ਥੋੜਾ ਹੱਸ ਕੇ ਹਲਕੇ ਹੋ ਲਓ।
ਰਾਤੀ ਮੈਂ 12 ਵਜੇ ਪ੍ਰਚਾਰ ਕਰਕੇ ਗਿਆ ਸੀਗਾ ਤੇ ਮੁੜ ਕੇ ਮੈਂ ਜਾ ਕੇ ਨੈਟ ਤੇ ਕੁਝ ਵੇਖ ਰਿਹਾ ਸੀ ਤੇ ਮੇਰੀ ਵਾਈਫ ਕਹਿੰਦੀ, ਸੌਂ ਜਾ, ਕੀ ਵੇਖੀ ਜਾਂਦਾ? ਮੈਂ ਕਿਹਾ ਮੈਂ ਲੱਭਣ ਡਿਆ ਲੋਕ ਸਭਾ 'ਚ ਕਿੰਨਾ ਨਾ ਵਾਹ ਪੈਣਾ। ਪੰਜਾਬ ਵਾਲੇ ਜਿੱਥੇ ਲੱਭ ਲਏ ਬੜੀ ਛੇਤੀ, ਤੇ ਮੈਂ ਕਈ ਵੇਖੇ ਵੀ ਕਿਹੜੇ ਕਿਹੜੇ ਬੰਦੇ ਆ ਜਿਹੜੇ ਸਾਡੀ ਪਾਰਟੀ ਦੇ ਵਿਰੋਧੀ ਆ, ਸਾਡੀ ਪਾਰਟੀ ਨਾਲ ਜਿਹੜੇ ਖਹਿੰਦੇ ਆ, ਉਹਨਾਂ ਨੂੰ ਕਿੱਦਾਂ ਉੱਥੇ ਜਵਾਬ ਦੇਣਾ।
ਸਮਾਗਮ ਵਿੱਚ ਇਹਨਾਂ ਸਾਰੇ ਉਮੀਦਵਾਰਾਂ ਨੇ ਆਪਣਾ ਕੋਈ ਏਜੰਡਾ ਪੇਸ਼ ਨਹੀਂ ਕੀਤਾ ਅਤੇ ਨਾ ਹੀ ਹਲਕੇ ਬਾਰੇ ਕੁਝ ਕੰਮ ਦੀ ਗੱਲ ਕੀਤੀ। ਸਾਰੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਖੁਸ਼ਾਮਦ ਕਰਦੇ ਦਿਖਾਈ ਦਿੱਤੇ। ਪੰਜਾਬ ਕੈਬਨਿਟ ਵਿੱਚ ਦੋ ਸੀਨੀਅਰ ਮੰਤਰੀਆਂ ਨੇ ਗੱਲ ਸਿਰੇ ਹੀ ਲਾ ਦਿੱਤੀ।
ਪੜ੍ਹੇ ਲਿਖੇ ਅਤੇ ਪ੍ਰਸਿੱਧ ਡਾਕਟਰ ਬਲਵੀਰ ਸਿੰਘ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਖਮੀ ਸ਼ੇਰ ਦੱਸਿਆ। ਉਹ ਤਾਂ 13 ਦੀਆਂ 13 ਸੀਟਾਂ ਜਿੱਤ ਕੇ ਵੱਟ ਉੱਤੇ ਪਈਆਂ ਹੋਣ ਦੀ ਗੱਲ ਆਖ ਗਏ। ਇਸ ਤੋਂ ਵੀ ਅੱਗੇ ਉਹਨਾਂ ਪਟਿਆਲਾ ਲੋਕ ਸਭਾ ਚੋਣਾਂ ਪਹਿਲੇ ਨੰਬਰ ਉੱਤੇ ਰਹਿ ਕੇ ਜਿੱਤਣ ਦਾ ਦਾਅਵਾ ਠੋਕ ਦਿੱਤਾ। ਤੁਕਬੰਦੀ ਨਾਲ ਉਹਨਾਂ ਕਿਵੇਂ ਸ਼ੇਰੋ ਸ਼ਾਇਰੀ ਵਾਲਾ ਭਾਸ਼ਣ ਦਿੱਤਾ, ਉਹ ਵੀ ਸੁਣੋ।
ਦੇਸ਼ ਨੂੰ ਇੱਕ ਨਵੀਂ ਕਿਸਮ ਦੀ ਰਾਜਨੀਤੀ, ਜਿਹੜੀ ਕਿ ਕਿਸੇ ਧਰਮ, ਜਾਤ, ਇਹਨਾਂ ਬੰਧਨਾਂ ਤੇ ਆਧਾਰਿਤ ਨਹੀਂ, ਸਗੋਂ ਅੱਛੀ ਸਿੱਖਿਆ, ਅੱਛੀਆਂ ਸਿਹਤ ਸਹੂਲਤਾਂ, ਰੁਜ਼ਗਾਰ, ਨਵੀਂ ਸੋਚ ਦਾ ਧਾਰਨੀ, ਜੇ ਤੋਂ ਇੰਸਪਾਇਰ ਹੋ ਕੇ ਮੈਂ ਖੁਦ ਔਰ ਜਿਹੜੇ ਸਟੇਜ ਤੇ ਬੈਠੇ ਆ ਮਾਨ ਸਾਹਿਬ, ਤੁਹਾਡੇ ਜੋਸ਼ ਤੋਂ, ਅਰਵਿੰਦ kejriwal ਦੀ ਸੋਚ ਤੋਂ ਪ੍ਰਭਾਵਿਤ ਹੋ ਕੇ, ਜਿਨ੍ਹਾਂ ਨੂੰ ਇੱਕ ਤਾਨਾਸ਼ਾਹ ਨੇ ਜੇਲ੍ਹ ਵਿੱਚ ਬੰਦ ਕੀਤਾ, ਬਟ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਤਾਨਾਸ਼ਾਹ ਤੋਂ ਦੋ ਗਲਤੀਆਂ ਹੋ ਗਈਆਂ ਕਿ ਇੱਕ ਵੱਡੇ ਭਰਾ ਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਬਿਨਾਂ ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ, ਬਿਨਾਂ ਕਿਸੇ ਸਬੂਤ ਦੇ। ਲੇਕਿਨ ਉਹਦਾ ਭਰਾ, ਜਦੋਂ ਸ਼ੇਰ ਦਾ ਭਰਾ ਜ਼ਖਮੀ ਹੁੰਦਾ ਨਾ, ਉਹ ਜ਼ਿਆਦਾ ਖਤਰਨਾਕ ਹੁੰਦਾ। ਜਦੋਂ ਸ਼ੇਰ ਪਿੰਜਰੇ 'ਚ ਜ਼ਖਮੀ ਹੋਵੇ ਤਾਂ ਉਹਦਾ ਜਿਹੜਾ ਭਰਾ ਹੁੰਦਾ ਉਹ ਫਿਰ ਤੁਸੀਂ ਦੇਖ ਰਹੇ ਹੋ ਮਾਨ ਸਾਹਿਬ ਨੂੰ ਇੱਥੋਂ ਲੈ ਕੇ ਅਸਾਮ ਤੱਕ। ਮਾਨ ਸਾਹਿਬ, ਅਸੀਂ ਪਿਛਲੇ ਦਿਨ ਤੋਂ ਡੇਰਾਬੱਸੀ ਦੇ ਵਿੱਚ, ਰੰਧਾਵਾ ਸਾਹਿਬ, ਅਸੀਂ 9 ਐਮਐਲਏ ਤੁਹਾਡੇ ਸਰ, ਅਸੀਂ ਪ੍ਰਚਾਰ ਕਰ ਰਹੇ ਹਾਂ। ਪਿੰਡਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ ਕਿ ਡਾਕਟਰ ਸਾਹਿਬ, ਜਿੱਥੇ ਵੀ ਅਸੀਂ ਜਾਂਦੇ ਹਾਂ, ਰਾਤ ਨੂੰ ਸਾਨੂੰ 11 ਵੱਜ ਜਾਂਦੇ ਆ, ਲੋਕ ਖੜ੍ਹੇ ਹੁੰਦੇ ਆ, ਜਾਂਦੇ ਨਹੀਂ ਆ, 12-12 ਵੱਜ ਜਾਂਦੇ ਆ। ਆਹ ਪਿਛਲੇ 3 ਦਿਨ ਤੋਂ ਇਹੀ ਹੈ ਜੀ। ਲੋਕ ਕਹਿੰਦੇ ਆ ਬਿਜਲੀ ਦਾ ਬਿੱਲ ਸਾਡਾ ਜ਼ੀਰੋ, ਮਾਨ ਸਾਡਾ ਹੀਰੋ। ਲੋਕ ਕਹਿੰਦੇ ਆ ਮਾਨ ਨੇ 829 ਆਮ ਆਦਮੀ ਕਲੀਨਿਕ ਸਰ ਤੁਸੀਂ ਬਣਾਏ, ਸਾਰੇ ਹਸਪਤਾਲਾਂ 'ਚ ਦਵਾਈਆਂ ਪਹੁੰਚਾਈਆਂ, ਸਾਰਾ ਕੁਛ, ਲੋਕਾਂ ਨੂੰ ਦਵਾਈ ਮਿਲ ਰਹੀ ਆ। ਉਹ ਕਹਿੰਦੇ ਦਵਾਈ ਦਾ ਬਿੱਲ ਸਾਡਾ ਜ਼ੀਰੋ, ਮਾਨ ਸਾਡਾ ਹੀਰੋ। ਸਰ 13-0 ਤੁਹਾਡੀਆਂ ਵੱਟ 'ਤੇ ਪਈਆਂ ਜੀ, ਵੱਟ 'ਤੇ ਪਈਆਂ, ਕੋਈ ਸ਼ੱਕ ਨਹੀਂ ਸਰ। ਸਭ ਤੋਂ ਜਿਹੜੀ ਵੱਡੀ ਗੱਲ ਆ, ਜਿਹੜੀ ਤੁਹਾਡੇ ਜਿਹੜੇ ਅਸੈਟਸ ਹੈ, ਪੰਜਾਬ ਵਿੱਚ ਤੁਹਾਡਾ ਕੰਮ ਬੋਲਦਾ, ਤੇ ਆਹ ਜਿਹੜੇ ਤੁਹਾਡੇ ਭਮੱਕੜ ਬੈਠੇ ਆ ਨਾ ਸਾਹਮਣੇ, ਇਹ ਤੁਹਾਨੂੰ ਇੰਨਾ ਪਿਆਰ ਕਰਦੇ ਆ ਕਿ ਇਹਨਾਂ ਦਾ ਜੋਸ਼ 200% ਹੈ ਸਰ। ਸਰ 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 ਤੁਹਾਨੂੰ ਆਮ ਆਦਮੀ ਪਾਰਟੀ ਦੇ ਵਲੰਟੀਅਰ ਤਾਂ ਪੂਰੇ ਦੇਸ਼ 'ਚ ਪਿਆਰ ਕਰਦੇ ਆ, ਪੰਜਾਬ ਦੇ ਸਭ ਤੋਂ ਜ਼ਿਆਦਾ ਕਰਦੇ ਆ, ਬਟ ਉਹਨਾਂ ਤੋਂ ਵੀ ਜ਼ਿਆਦਾ ਪਟਿਆਲੇ ਵਾਲੇ ਕਰਦੇ ਆ ਸਰ। ਇਹ ਕਹਿੰਦੇ ਪਹਿਲੇ ਨੰਬਰ 'ਤੇ ਆਉਣਾ ਅਸੀਂ। ਸਰ ਮੈਨੂੰ ਇੱਕ ਬਹੁਤ ਅੱਛੀ ਗੱਲ ਕਹੀ ਜੀ, ਮੈਂ ਆਖਰੀ ਗੱਲ ਕਰ ਰਿਹਾ, ਮੈਂ ਲੰਬਾ ਨਹੀਂ ਕਰਨਾ ਲੈਕਚਰ। ਉਹਨਾਂ ਨੇ ਕਿਹਾ ਕਿ ਅਰਵਿੰਦ kejriwal ਭਗਵੰਤ ਮਾਨ ਦੀ ਇੱਕ ਇਹੋ ਜਿਹੀ ਜੋੜੀ ਹੈ, ਅਰਵਿੰਦ kejriwal ਨੂੰ ਕੈਦ ਕਰ ਲਿਆ, ਉਹਦੀ ਸੋਚ ਨੂੰ ਕੈਦ ਨਹੀਂ ਕਰ ਸਕਦੇ, ਔਰ ਭਗਵੰਤ ਮਾਨ ਨੂੰ ਤਾਂ ਇਹ ਵੈਸੇ ਵੀ ਕੈਦ ਨਹੀਂ ਕਰ ਸਕਦੇ। ਸਰ ਉਹਨਾਂ ਨੇ ਇੱਕ ਗੱਲ ਕਹੀ ਹੈ ਜਿੱਥੇ ਜਿੱਥੇ ਮਾਨ, ਉੱਥੇ ਉੱਥੇ bjp ਸਾਫ਼। ਅਸਾਮ ਤੋਂ ਲੈ ਕੇ ਗੁਜਰਾਤ, ਦਿੱਲੀ, ਹਰਿਆਣਾ, punjab ਸਾਰੇ ਤੇ bjp ਸਾਫ਼। ਝਾੜੂ ਫਿਰਨਾ ਪੂਰੇ ਦੇਸ਼ ਵਿੱਚ bjp ਸਾਫ਼। ਜਿੱਥੇ ਜਿੱਥੇ ਮਾਨ ਸਾਹਿਬ ਜਾਣਗੇ, ਉੱਥੇ ਉੱਥੇ bjp ਸਾਫ਼। ਸਰ, ਬਹੁਤ ਜਲਦੀ ਜਿਹੜਾ ਤਾਨਾਸ਼ਾਹ ਦੇ ਗੋਡੇ ਲਵਾ ਦਿਆਂਗੇ।
ਉਸ ਤੋਂ ਬਾਅਦ ਬੋਲਣ ਆਏ ਇੱਕ ਹੋਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਫੇਰ ਕਿਹੜਾ ਪਿੱਛੇ ਰਹਿਣ ਵਾਲੇ ਸਨ। ਰੱਜ ਕੇ ਮੁੱਖ ਮੰਤਰੀ ਦੀ ਖੁਸ਼ਾਮਦ ਕਰਦਿਆਂ ਉਹ ਤਾਂ ਖੁਦ ਨੂੰ ਮੈਂਬਰ ਪਾਰਲੀਮੈਂਟ ਬਣਿਆ ਵੀ ਦਰਸਾ ਗਏ। ਉਹਨਾਂ ਆਖਿਆ ਕਿ ਰਾਤ ਨੂੰ ਘਰਵਾਲੀ ਵੀ ਕਹਿੰਦੀ ਹੈ ਕਿ ਸੌਂ ਜਾ, ਜਦ ਕਿ ਉਹ ਸੰਸਦ ਵਿੱਚ ਪਹੁੰਚ ਕੇ ਮਿਲਣ ਵਾਲੇ ਵਿਰੋਧੀਆਂ ਨੂੰ ਚੁਣ ਚੁਣ ਕੇ ਹੁਣੇ ਤੋਂ ਜਵਾਬ ਦੇਣ ਲਈ ਰਣਨੀਤੀ ਘੜ ਰਹੇ ਨੇ। ਜੇਕਰ ਕਾਨਫੀਡੈਂਸ ਹੋਵੇ ਤਾਂ ਅਜਿਹਾ, ਵਿਰੋਧੀ ਤਾਂ ਐਵੇਂ ਓਵਰ ਕਾਨਫੀਡੈਂਸ ਕਹੀ ਜਾਂਦੇ ਨੇ, ਉਹਨਾਂ ਦਾ ਤਾਂ ਕੰਮ ਹੀ ਹੈ ਭੰਡਣਾ।
ਸੱਚੀ ਗੱਲ ਹੈ ਕਿ ਜੇ ਇਹ ਪਾਰਟੀ ਨਾ ਬਣਦੀ, ਇਸ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ kejriwal ਜੀ ਨਾ ਹੁੰਦੇ, ਜੇ punjab 'ਚ ਮਾਨ ਸਾਹਿਬ ਇਸ ਪਾਰਟੀ ਦੀ ਅਗਵਾਈ ਨਾ ਕਰਦੇ, ਤੇ ਸਾਡੇ ਵਰਗੇ ਬੰਦਿਆਂ ਨੂੰ ਕਿਹਨੇ ਐਮਪੀ ਬਣਾਉਣਾ ਸੀ ਮਾਨ ਸਾਹਿਬ? ਅਸੀਂ ਕਿੱਥੋਂ ਐਮਪੀ ਬਣਾਉਣਾ? ਸਾਡੇ ਵਰਗੇ, ਕਰਮਜੀਤ ਵਰਗੇ, ਸ਼ੈਰੀ ਵਰਗੇ ਆਮ ਘਰਾਂ ਦੇ ਮੁੰਡੇ। 3-4 ਦਿਨ ਪਹਿਲਾਂ BBC ਦਾ ਇੱਕ ਪੱਤਰਕਾਰ ਮਾਨ ਸਾਹਿਬ ਆ ਗਿਆ। ਉਹ ਮੈਨੂੰ ਕਹਿੰਦਾ, ਧਾਲੀਵਾਲ ਸਾਹਿਬ, ਤੁਹਾਡੀ ਕੀ ਸਮਝਦੇ ਹੋ ਤੁਸੀਂ, ਕੈਬਨਿਟ ਮਿਨਿਸਟਰ ਸੀਗੇ, ਤੁਹਾਡੀ ਤਰੱਕੀ ਹੋਈ ਆ ਜਾਂ ਥੱਲੇ ਨੂੰ ਗਏ ਜੀ? ਤੇ ਮੈਂ ਕਿਹਾ ਮੇਰੀ ਦੋ ਪੱਖਾਂ ਤੋਂ ਤਰੱਕੀ ਹੋਈ ਹੈ। ਪਹਿਲੀ ਤਾਂ ਮੈਂ ਉਹ ਬੰਦਾ ਜਿਹੜਾ 5 ਸਾਲ ਦੇ ਵਿੱਚ ਐਮਐਲਏ ਵੀ ਬਣਿਆ, ਮੰਤਰੀ ਵੀ ਬਣਿਆ, ਤੇ ਹੁਣ ਮੈਂ ਲੋਕ ਸਭਾ 'ਚ ਜਾ ਰਿਹਾ। ਮੇਰੀ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਔਰ ਦੂਜੀ ਮੇਰੀ ਤਰੱਕੀ ਇਹ ਹੋਈ ਹੈ ਕਿ ਗੁਰੂ ਰਾਮਦਾਸ ਜੀ ਦੀ ਨਗਰੀ ਜਿਹੜੀ ਹੈ, ਮੈਨੂੰ ਮੇਰੇ ਮੁੱਖ ਮੰਤਰੀ ਨੇ ਉੱਥੇ ਸੇਵਾ ਕਰਨ ਦਾ ਮੌਕਾ ਦਿੱਤਾ। ਜਿਹੜੇ ਮਹਿਕਮੇ ਮਾਨ ਸਾਹਿਬ ਨੇ ਮੈਨੂੰ ਸਰਕਾਰ ਦੇ ਵਿੱਚ ਦਿੱਤੇ ਸੀਗੇ, ਉਹ ਮਹਿਕਮੇ ਜਿੱਦਾਂ ਚੱਲੇ, ਜਿੱਦਾਂ ਮੈਂ ਚਲਾਏ, ਮਾਨ ਸਾਹਿਬ ਨੂੰ ਪਤਾ, ਸਾਰੀ ਤੁਹਾਨੂੰ ਪਤਾ। ਹੁਣ ਵੀ ਜਿੱਥੇ ਮਾਨ ਸਾਹਿਬ ਸਾਨੂੰ ਭੇਜ ਰਹੇ ਆ, ਜਿਹੜੇ ਬੰਦੇ ਬੈਠੇ, ਮਾਨ ਸਾਹਿਬ ਇੱਕ ਨਵਾਂ ਸਰੂਪ ਜਿਹੜਾ ਹੋਊਗਾ ਵਿਧਾਨ ਸਭਾ ਦਾ, ਪਰ ਲੋਕ ਸਭਾ ਦਾ, ਕਿ ਉੱਥੇ ਇਦਾਂ ਦੇ ਲੋਕ ਜਾ ਕੇ ਬੈਠੇ ਹੋਣਗੇ। ਇਹ ਇੱਕ ਨਵਾਂ ਸਰੂਪ ਹੋਊਗਾ ਕਿ ਆਮ ਕਿਰਤੀਆਂ ਦੇ ਮੁੰਡੇ, ਆਮ ਬੰਦੇ ਜਿਹੜੇ ਆ, ਉਹ ਲੋਕ ਸਭਾ ਵਿੱਚ ਬੈਠੇ ਹੋਣਗੇ ਔਰ ਤੁਹਾਡੀ ਆਵਾਜ਼ ਗੂੰਜੂਗੀ। ਅਸੀਂ ਤੁਹਾਡੀ ਆਵਾਜ਼ ਬਣ ਕੇ, ਔਰ ਜਿਹੜੇ ਲੋਕ punjab ਨਾਲ ਵਿਤਕਰਾ ਕਰਦੇ ਆ, ਜਿਹੜੀਆਂ ਅੜਚਣਾਂ ਤੁਹਾਡੇ ਰਾਹ 'ਚ ਪਾਉਂਦੇ ਆ ਰੰਗਲਾ punjab ਬਣਾਉਣ ਦੀਆਂ, ਤੁਸੀਂ ਜਿਹੜਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹੋ, ਦਿੱਲੀ ਵਾਲੇ ਉਹ 'ਚ ਜਿਹੜੀਆਂ ਅੜਚਣਾਂ ਪਾਉਂਦੇ ਆ, ਮੈਂ ਤੇ ਮੇਰੇ ਸਾਰੇ ਸਾਥੀ ਉਹ ਅੜਚਣਾਂ ਨੂੰ ਦਿੱਲੀ ਜਾ ਕੇ ਦੂਰ ਕਰ ਦਿਆਂਗੇ। ਤੁਸੀਂ ਘਬਰਾਓ ਨਾ, ਤੁਹਾਨੂੰ ਪੰਜਾਬ ਦੇ ਵਿੱਚ ਕੰਮ ਕਰਨ ਦਾ ਮਜ਼ਾ ਆ ਜਾਊਗਾ।
ਮੁੱਖ ਮੰਤਰੀ ਭਗਵੰਤ ਮਾਨ ਅਤੇ ਪਾਰਟੀ ਵੱਲੋਂ ਇੱਕ ਵੀ ਮਹਿਲਾ ਉਮੀਦਵਾਰ ਨਾ ਉਤਾਰਨ ਬਾਰੇ ਗੱਲ ਕਰਨ ਤੋਂ ਪਹਿਲਾਂ congress ਵਿੱਚੋਂ ਆਏ ਰਾਜਕੁਮਾਰ ਚੱਬੇਵਾਲ, ਸ਼੍ਰੋਮਣੀ akali dal ਵਿੱਚੋਂ ਆਏ ਪਵਨ ਕੁਮਾਰ ਟੀਨੂ, ਕਰਮਜੀਤ ਅਨਮੋਲ ਅਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਵੀ ਸੰਖੇਪ ਵਿੱਚ ਮੁੱਖ ਮੰਤਰੀ ਦੀ ਖੁਸ਼ਾਮਦ ਕਰਦੇ ਹੋਇਆਂ ਨੂੰ ਸੁਣ ਲਓ।
ਮੈਂ ਅੱਜ ਸਾਡੇ ਹੀਰੋ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਤੋਂ ਆਸ਼ੀਰਵਾਦ ਵੀ ਲੈਣ ਆਇਆ, kejriwal ਸਾਹਿਬ ਜੀ ਤੋਂ ਆਸ਼ੀਰਵਾਦ ਲੈਣ ਆਇਆ ਤੇ ਮੈਂ ਪ੍ਰਭਾਵਿਤ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੋਂ, ਉਹਨਾਂ ਦੇ 2 ਸਾਲ ਦੀ ਕਾਰਗੁਜ਼ਾਰੀ ਤੋਂ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਦੇਸ਼ ਜੋ 75 ਸਾਲ ਤੋਂ ਪੀੜਤ ਹੈ ਮਹਿੰਗਾਈ ਤੋਂ, ਬੇਰੁਜ਼ਗਾਰੀ ਤੋਂ ਹੈ, ਔਰ ਜਿਸ ਤਰ੍ਹਾਂ 43,000 ਤੋਂ ਵੀ ਜ਼ਿਆਦਾ ਨੌਕਰੀਆਂ ਦੇ ਕੇ ਰੋਜ਼ਗਾਰ ਦੀ ਸਿਰਜਣਾ ਕੀਤੀ ਹੈ, ਮੈਂ ਉਸ ਤੋਂ ਬਹੁਤ ਪ੍ਰਭਾਵਿਤ ਹਾਂ। ਸੋ ਸਾਥੀਓ, ਮਾਨਯੋਗ ਮਾਨ ਸਾਹਿਬ ਉਹਨਾਂ ਵੱਲੋਂ ਰੰਗਲਾ ਪੰਜਾਬ ਬਣਾਉਣ ਦੇ ਲਈ ਜੋ ਉਪਰਾਲੇ ਕੀਤੇ ਜਾ ਰਹੇ ਹਨ, ਉਹਨਾਂ ਉਪਰਾਲਿਆਂ ਦੇ ਲਈ cm ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਹਰ ਸੰਭਵ ਕੋਸ਼ਿਸ਼ ਕਰਾਂਗੇ, ਪ੍ਰਯਾਸ ਕਰਾਂਗੇ। ਔਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਭਗਵੰਤ ਮਾਨ, ਸੰਸਦ 'ਚ ਵੀ ਭਗਵੰਤ ਮਾਨ, ਤੇ ਪੰਜਾਬ ਤੋਂ ਲੈ ਕੇ ਸੰਸਦ ਤੱਕ ਗੂੰਜੇਗਾ ਮਾਨ, ਮਾਨ, ਮਾਨ।
aam aadmi party 'ਚ ਸ਼ਾਮਲ ਹੋ ਕੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਜਿਸ ਬਹੁਜਨ ਲਹਿਰ ਵਿੱਚੋਂ ਮੈਂ ਆਇਆ, ਉਸ ਲਹਿਰ ਦੇ ਅੱਜ ਦੇ ਹੀਰੋ, ਮੇਰੇ ਸੁਪਨਿਆਂ ਦੇ ਹੀਰੋ ਸਰਦਾਰ ਭਗਵੰਤ ਸਿੰਘ ਮਾਨ ਜੀ।
ਮਾਨ ਸਾਹਿਬ, ਇਸ ਵਾਰ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਇਸ ਵਾਰ ਸੰਸਦ ਦੇ ਵਿੱਚ ਇੱਕ ਭਗਵੰਤ ਨਹੀਂ, 13 13 ਭਗਵੰਤ ਮਾਨ ਗੂੰਜਣਗੇ।
ਅੱਜ ਪੰਜਾਬ ਫਿਰ ਤੁਹਾਡੇ ਵੱਲ ਵੇਖ ਰਿਹਾ, ਤੁਸੀਂ ਨਵੀਂ ਪਲਾਂਘ ਪੱਟ ਰਹੇ ਹੋ। 13 ਦੇ 13 ਲੋਕ ਸਭਾ ਦੇ ਮੈਂਬਰ ਭਗਵੰਤ ਮਾਨ ਹੋਣਗੇ।
ਦੁਨੀਆ ਦੇ ਕਈ ਦਾਰਸ਼ਨਿਕ ਕਹਿ ਗਏ ਨੇ ਅਤੇ ਇਹ ਗੱਲ ਸਾਬਤ ਵੀ ਹੋ ਚੁੱਕੀ ਹੈ ਕਿ ਬੇਲੋੜੀ ਖੁਸ਼ਾਮਦ ਕਰਨ ਵਾਲਿਆਂ ਨਾਲੋਂ ਸੱਚੀ ਅਤੇ ਸਹੀ ਆਲੋਚਨਾ ਕਰਨ ਵਾਲਾ ਬਿਹਤਰ ਹੁੰਦਾ ਹੈ। ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਐਨੀ ਖੁਸ਼ਾਮਦ ਤੋਂ ਬਚਣਾ ਚਾਹੀਦਾ ਹੈ ਅਤੇ ਇਸ ਨੂੰ ਸਮਝਣਾ ਵੀ ਚਾਹੀਦਾ ਹੈ। ਇੰਨੇ ਵੱਡੇ ਦਾਅਵੇ ਠੋਕਣ ਵਾਲਿਆਂ ਉੱਤੇ ਜਿੱਤਣ ਦੀ ਥੋੜ੍ਹੀ ਜਿਹੀ ਹੋਰ ਜ਼ਿੰਮੇਵਾਰੀ ਪਾਈ ਜਾਵੇ। ਜੇਕਰ ਜਿੱਤਦੇ ਨੇ ਤਾਂ ਠੀਕ ਹੈ, ਪਰ ਜੇਕਰ ਲੋਕ ਉਹਨਾਂ ਦੇ ਉਲਟ ਫਤਵਾ ਦਿੰਦੇ ਨੇ ਤਾਂ ਫੇਰ ਮੰਤਰੀ ਦੇ ਅਹੁਦੇ ਉੱਤੇ ਬਣੇ ਰਹਿਣ ਦਾ ਵੀ ਉਹਨਾਂ ਨੂੰ ਨੈਤਿਕ ਤੌਰ ਉੱਤੇ ਕੋਈ ਹੱਕ ਨਹੀਂ ਹੋਏਗਾ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਸਮਾਗਮ ਵਿੱਚ ਸਟੇਜ ਉੱਤੇ ਬੋਲਣ ਲੱਗੇ ਤਾਂ ਉਹਨਾਂ ਆਪਣੀ ਪਾਰਟੀ ਦੇ 13 ਉਮੀਦਵਾਰਾਂ ਦੀ ਪਛਾਣ ਕਰਵਾਉਂਦੇ ਹੋਏ ਆਖਿਆ ਕਿ ਇਹ ਸਾਰੇ ਮੁੰਡੇ ਕੁੜੀਆਂ ਆਮ ਘਰਾਂ ਦੇ ਨੇ। ਉਹ ਭੁੱਲ ਗਏ ਕਿ ਉਹਨਾਂ ਨੇ ਲੋਕ ਸਭਾ ਚੋਣਾਂ ਵਿੱਚ ਕਿਸੇ ਵੀ ਮਹਿਲਾ ਨੂੰ ਟਿਕਟ ਨਹੀਂ ਦਿੱਤੀ।
ਆਹ ਬੈਠੇ ਨੇ ਸਾਰੇ, ਇਹਨਾਂ ਚੋਂ ਤੁਹਾਨੂੰ ਲੱਗਦਾ ਕੋਈ ਵੀ ਕੋਈ ਕਿਸੇ ਮੰਤਰੀ ਦਾ ਮੁੰਡਾ ਹੋਊ ਜਾਂ ਕਿਸੇ ਦੇ ਬਾਪੂ ਨੇ ਕੋਈ ਅਹੁਦਾ ਸੰਭਾਲਿਆ ਹੋਵੇ? ਨਾ, ਆਮ ਘਰਾਂ ਦੇ ਮੁੰਡੇ ਕੁੜੀਆਂ ਨੇ, ਆਮ ਘਰਾਂ ਦੇ ਅਸੀਂ। ਆਹੀ ਦੁੱਖ ਹੈ ਇਹਨਾਂ ਨੂੰ, ਇਸੇ ਕਰਕੇ ਸਾਡਾ ਵਿਰੋਧ ਕਰਦੇ ਆ, ਬਿਨਾਂ ਗੱਲ ਤੋਂ ਵਿਰੋਧ ਕਰਦੇ ਆ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ ਇਹਨਾਂ ਕੁਰਸੀਆਂ ਤੇ, ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ। ਪਰ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਰਵਿੰਦ kejriwal ਨੇ ਝਾੜੂ ਦਾ ਚੋਣ ਨਿਸ਼ਾਨ ਦੇ ਕੇ ਗੰਦਗੀ ਦੀ ਸਫਾਈ ਕਰਵਾਤੀ। ਆਮ ਘਰਾਂ ਦੇ ਧੀਆਂ ਪੁੱਤਾਂ ਨੇ ਕੀਤਾ ਹੈ। ਸੋ ਹੁਣ ਆਉਣ ਵਾਲੇ ਦਿਨਾਂ 'ਚ ਮੈਂ ਇੱਥੇ ਹੀ ਰਹੂੰਗਾ। ਜਦੋਂ ਜ਼ਬਰ ਤੇ ਜ਼ੁਲਮ ਦੀ ਹਨੇਰੀ ਜਿਹੜੀ ਹੈ ਉਹ ਵੱਧ ਜਾਂਦੀ ਹੈ, ਫਿਰ ਪਰਮਾਤਮਾ ਆਪਣਾ ਝਾੜੂ ਚਲਾਉਂਦਾ ਹੈ। ਸੋ ਇਸ ਵਾਰ ਮੈਂ ਜਾ ਕੇ ਆਇਆ ਕੱਲ੍ਹ ਗੁਜਰਾਤ, ਤੁਸੀਂ ਦੇਖਿਆ ਹੋਣਾ, 2 ਦਿਨ ਗੁਜਰਾਤ ਸੀ ਮੈਂ ਅਸਾਮ ਜਾ ਕੇ ਆਇਆ, ਮੈਂ ਕੁਰੂਕਸ਼ੇਤਰ ਗਿਆ। ਜਿੱਥੇ ਜਾਂਦੇ ਹਾਂ ਲੋਕ ਇਹੀ ਕਹਿੰਦੇ ਆ, ਅਰਵਿੰਦ kejriwal ਨਾਲ ਮਾੜੀ ਗੱਲ ਕੀਤੀ ਹੈ, ਇਹ ਗਲਤ ਗੱਲ ਕੀਤੀ ਹੈ, ਅਸੀਂ ਜੇਲ੍ਹ ਦਾ ਬਦਲਾ ਵੋਟ ਨਾਲ ਲਵਾਂਗੇ।
ਮੁੱਖ ਮੰਤਰੀ ਨੂੰ ਆਪਣੀ ਪਾਰਟੀ ਦੇ ਅਹੁਦੇਦਾਰਾਂ, ਵਲੰਟੀਅਰਾਂ ਅਤੇ ਵਰਕਰਾਂ ਵਿੱਚ ਪਾਈ ਜਾਂਦੀ ਨਾਰਾਜ਼ਗੀ ਦਾ ਵੀ ਅਹਿਸਾਸ ਜਾਪਦਾ ਹੈ। ਉਹਨਾਂ ਖੁਦ ਭਾਸ਼ਣ ਵਿੱਚ ਆਖਿਆ ਕਿ ਸਾਰਿਆਂ ਦੇ ਗਿਲੇ ਸ਼ਿਕਵੇ ਅਤੇ ਨਾਰਾਜ਼ਗੀਆਂ ਉਹ ਬਾਅਦ ਵਿੱਚ ਦੂਰ ਕਰ ਦੇਣਗੇ, ਪਰ ਹੁਣ ਇਕਜੁੱਟ ਹੋ ਕੇ ਵੋਟਾਂ ਪਾਓ। ਪਾਰਟੀ ਅਤੇ ਸਰਕਾਰ ਵਿੱਚ ਅਹੁਦੇ ਦੇਣ ਦਾ ਲਾਲਚ ਦਿੰਦਿਆਂ ਮੁੱਖ ਮੰਤਰੀ ਨੇ ਆਖਿਆ ਕਿ ਸਰਕਾਰਾਂ ਕੋਲ ਇੰਨੇ ਕੁ ਅਹੁਦੇ ਹੁੰਦੇ ਨੇ ਕਿ ਬੰਦੇ ਮੁੱਕ ਜਾਂਦੇ ਨੇ, ਅਹੁਦੇ ਨਹੀਂ ਮੁੱਕਦੇ। ਇਸ ਦਾ ਅਸਰ ਪਾਰਟੀ ਵਰਕਰਾਂ ਉੱਤੇ ਕਿੰਨਾ ਹੁੰਦਾ ਹੈ, ਇਹ ਚੋਣ ਨਤੀਜਿਆਂ ਤੋਂ ਪਤਾ ਲੱਗੇਗਾ।
ਹੁਣ ਤੁਹਾਡੀ ਛੋਟੇ ਮੋਟੇ ਤੁਹਾਡੇ ਵੀ ਝਗੜੇ ਹੋਣਗੇ, ਸ਼ਿਕਵੇ ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ, ਲੋਕਤੰਤਰ 'ਚ ਹੋ ਜਾਂਦੇ ਨੇ, ਉਹ ਬਾਅਦ 'ਚ ਹੱਲ ਕਰ ਦੂੰਗਾ। ਕੱਲੇ ਕੱਲੇ ਦੇ ਸ਼ਿਕਵੇ ਸੁਣੂੰਗਾ, ਕੱਲੇ ਕੱਲੇ ਦੇ ਮਸਲੇ ਹੱਲ ਕਰ ਦੂੰਗਾ। ਸੰਗਠਨ 'ਚ ਵੀ ਜ਼ਿੰਮੇਵਾਰੀ ਮਿਲੂਗੀ, ਸਰਕਾਰਾਂ 'ਚ ਵੀ ਜ਼ਿੰਮੇਵਾਰੀ ਮਿਲੂਗੀ। ਇੱਕ ਗੱਲ ਯਾਦ ਰੱਖ ਲਿਓ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ, ਅਹੁਦੇ ਨਹੀਂ ਮੁੱਕਦੇ। ਆਪਾਂ ਅਹੁਦੇ ਦੇਣੇ ਆ, ਦੇਣੇ ਆ ਤੁਹਾਨੂੰ। ਬਸ ਇਹ ਸੋਚ ਕੇ ਲੜਨਾ ਹੈ ਕਿ ਮੈਂ kejriwal ਹਾਂ। ਠੀਕ ਹੈ, ਅਰਵਿੰਦ kejriwal ਜੀ ਨੂੰ ਅੰਦਰ ਕਰਤਾ, ਅੰਦਰ ਕਰਕੇ ਉਹ ਪ੍ਰਚਾਰ ਰੋਕ ਲੈਣਗੇ, ਪ੍ਰਚਾਰ ਰੋਕ ਲੈਣਗੇ, ਸਾਡਾ ਪ੍ਰਚਾਰ ਨਹੀਂ ਰੋਕ ਸਕਦੇ ਉਹ। ਆਪਾਂ ਅੱਜ ਇਕੱਠੇ ਹੋਏ ਹਾਂ, ਤੁਸੀਂ ਦੇਖ ਲਿਓ, ਸ਼ਰਤ ਲਾ ਲਿਓ, 2-3 ਦਿਨਾਂ ਨੂੰ, 2-3 ਦਿਨਾਂ ਨੂੰ ਤਾਂ ਨਹੀਂ ਖੈਰ, ਕਿਉਂਕਿ ਇਹਨਾਂ ਨੂੰ ਹਜੇ ਬੰਦੇ ਨਹੀਂ ਲੱਭ ਰਹੇ। ਇੱਕ ਕੋਲੇ 6 ਨੇ, ਇੱਕ ਕੋਲੇ 7 ਨੇ, ਹਜੇ 13-13 ਹੋਏ ਹੀ ਨਹੀਂ ਇਹਨਾਂ ਦੇ ਤਾਂ।
ਜਦੋਂ ਵੀ 13 ਹੋ ਗਏ, ਇਹ ਵੀ ਇਹੋ ਜਿਹਾ ਪ੍ਰੋਗਰਾਮ ਕਰਨਗੇ, ਦੇਖਿਓ, ਇਹ ਆਪਣੇ ਮਗਰ ਮਗਰ ਚੱਲਦੇ ਆ।
ਖੈਰ, ਗੱਲ ਗੰਭੀਰਤਾ ਵੱਲ ਜਾਣ ਲੱਗੀ ਹੈ ਤਾਂ ਜਾਂਦੇ ਜਾਂਦੇ ਥੋੜ੍ਹਾ ਜਿਹਾ 5 ਮਿੰਟਾਂ ਵਿੱਚ ਐਮਐਸਪੀ ਦੇਣ ਵਾਲੀ ਮੌਜੂਦਾ ਮੰਤਰੀ ਅਨਮੋਲ ਗਗਨ ਮਾਨ ਨੂੰ ਵੀ ਸੁਣਿਓ। ਉਹਨਾਂ ਦਾ ਕਹਿਣਾ ਹੈ ਕਿ ਪੂਰੇ ਦੇਸ਼ ਨੂੰ ਡਰਾਉਣ ਵਾਲੇ ਨਰਿੰਦਰ modi ਨੂੰ ਅਰਵਿੰਦ kejriwal ਅਤੇ ਭਗਵੰਤ ਮਾਨ ਨੇ ਮੂਹਰੇ ਲਾਇਆ ਹੋਇਆ ਹੈ। ਉਹ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ modi ਇਹਨਾਂ ਦੋਹਾਂ ਮੁੱਖ ਮੰਤਰੀਆਂ ਤੋਂ ਡਰਦੇ ਨੇ।
ਉਹ ਸਮਾਂ ਚੱਲ ਰਿਹਾ ਹੈ ਜਿੱਥੇ modi ਸਰਕਾਰ ਨੇ, ਭਾਜਪਾ ਸਰਕਾਰ ਨੇ ਸਾਰੇ ਦੇਸ਼ ਵਿੱਚ ਆਪਣੇ ਤਾਨਾਸ਼ਾਹ ਨਾਲ ਦੇਸ਼ ਡਰਾਇਆ ਹੋਇਆ ਹੈ, ਪਰ ਪੂਰੇ ਦੇਸ਼ 'ਚ ਇਹੋ ਜਿਹੇ ਦੋ ਮੁੱਖ ਮੰਤਰੀ ਨੇ ਜਿਨ੍ਹਾਂ ਤੋਂ modi ਡਰਦਾ ਹੈ, ਜਿਹਨੇ ਸਾਰਾ ਦੇਸ਼ ਡਰਾ ਰੱਖਿਆ। ਇੱਕ ਅਰਵਿੰਦ kejriwal ਜੀ, ਦੂਸਰੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ, ਜਿਨ੍ਹਾਂ ਦਾ ਤੁਹਾਨੂੰ ਪਤਾ ਵੀ ਲੋਕ ਸਭਾ ਦੇ ਵਿੱਚ ਜਦੋਂ ਇਹ ਬੋਲਦੇ ਸੀ ਤਾਂ ਸਾਹਮਣੇ modi ਬੈਠਾ ਹੁੰਦਾ ਸੀ ਤੇ ਅੱਖਾਂ 'ਚ ਅੱਖਾਂ ਪਾ ਕੇ ਬਾਂਹ ਕੱਢ ਕੇ ਗੱਲ ਕਰਦੇ ਸੀ ਵੀ ਜੇ ਮੇਰੀਆਂ ਗੱਲਾਂ ਦਾ ਜਵਾਬ ਹੈਗਾ ਤਾਂ ਦਿਓ। ਉਦੋਂ ਵੀ 13 ਐਮਪੀ ਸੀ ਪੰਜਾਬ 'ਚ ਉਸ ਵੇਲੇ ਵੀ, ਪਰ ਜਾਣਦੇ ਕਿਹਨੂੰ ਸੀ ਆਪਾਂ? ਇੱਕ ਹੀ ਐਮਪੀ ਨੂੰ ਉਹਨਾਂ ਵੇਲਿਆਂ 'ਚ, ਭਗਵੰਤ ਮਾਨ ਜੀ।